ਹਾਂਜੀ ਪ੍ਰਧਾਨ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਸੋ ਭਾਈ ਕੱਲ ਵੀ ਲਾਈਵ ਹੋਏ ਹਾਂ, ਅੱਜ ਫੇਰ ਦੁਬਾਰਾ ਸ਼ਾਮ ਦਾ ਟਾਈਮ ਆ ਤੇ ਵੇਖ ਸਕਦੇ ਜੇ ਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਵੱਲੋਂ ਸਾਰੇ ਹੀ ਪਿੰਡ ਜਿਹੜੇ ਬਲਾਕ ਨੇ ਉਹਨਾਂ ਵੱਲੋਂ ਮਿਲ ਕੇ ਜਿਹੜਾ ਵਾ ਇਹ ਲੰਗਰ ਦਾ ਜਿਹੜਾ ਉਪਰਾਲਾ ਕੀਤਾ ਗਿਆ। ਕੱਲ ਦਾ ਆਟਾ ਗੁੰਨ ਰਹੇ ਨੇ ਸੇਵਾਦਾਰ, ਕੁਝ ਜਿਹੜੇ ਆ ਉਹ ਆਪਣੀ ਸਬਜ਼ੀ ਦੀ, ਚੌਲਾਂ ਦੀ ਸੇਵਾ ਜਿਹੜੀ ਆ ਉਹ ਨਿਭਾ ਰਹੇ ਆ। ਤੇ ਵੇਖ ਸਕਦੇ ਜੇ ਤੁਸੀਂ ਕਿ ਵੇਖੋ ਜਿੱਥੇ ਮੈਂ ਬੇਨਤੀ ਕਰਦਾ ਸੰਘਰਸ਼ ਚੱਲ ਰਿਹਾ, ਨਾਲ ਦੀ ਨਾਲ ਇਹ ਲੰਗਰਾਂ ਦੀ ਸੇਵਾ ਜਿਹੜੀ ਆ ਇਹ ਵੀ ਜ਼ਰੂਰੀ ਆ, ਕਿਉਂਕਿ ਸਾਰੇ ਹੀ ਆਗੂ ਸਾਹਿਬਾਨਾਂ ਨੇ ਜਿਹੜਾ ਵਾ ਉਹ ਲੰਗਰ ਵੀ ਛਕਣਾ ਹੁੰਦਾ ਸ਼ਾਮ ਦੇ ਟਾਈਮ, ਸਵੇਰ ਦੇ ਟਾਈਮ।
ਉਹ ਪਰਨਾ ਪਰਨਾ ਚੱਲ।
ਸੋ ਮੈਂ ਅਹ, ਸਤਨਾਮ ਸਿੰਘ ਧਾਰੜ ਜੀ ਨੂੰ ਕਹੂੰਗਾ ਕਿ ਆ ਵਿਖਾਉਣ ਕਿ ਨਾਲ ਪ੍ਰਸ਼ਾਦਾ ਦਾਲ ਤੇ ਨਾਲ ਲ- ਅਹ, ਲੂਣ ਵਾਲੇ ਚੌਲ ਜਿਹੜੇ ਆ ਇਹ ਬਣ ਰਹੇ ਆ। ਇਹਦੇ ਇਹਦੇ ਵਿੱਚ ਕੀ ਕੀ ਪਾਇਆ ਜੀ?
ਇਹਦੇ ਵਿੱਚ ਗੋਭੀ, ਪਿਆਜ਼, ਲੂਣ ਵਾਲੇ ਚੌਲ, ਹਰ ਇੱਕ ਵੈਰਾਈਟੀ ਪਾਈ ਆ ਜੀ।
ਠੀਕ ਹੈ ਜੀ, ਠੀਕ ਹੈ, ਲੂਣ ਵਾਲੇ ਚੌਲ ਦੇ ਵਿੱਚ ਪਿਆਜ਼ ਗੋਭੀ ਪਾ ਕੇ ਤੇ ਤਿਆਰ ਕੀਤੇ ਜਾ ਰਹੇ ਆ ਲੰਗਰ। ਲਓ ਜੀ, ਵੇਖ ਲਓ।
ਆਪਣੀ ਚੋੜੀ ਨਾ
ਬਾਕੀ ਟਰਾਲੀ ਦੇ ਵਿੱਚ ਸਾਡੇ ਆਗੂ ਸਾਹਿਬਾਨ ਬੈਠੇ ਨੇ।
ਚੱਲ ਉਹਨੂੰ ਰੱਖ ਦੇ ਪਰਨਾ ਬਣਾ ਦਿਆਂ।
ਆਓ ਜੀ ਪ੍ਰਧਾਨ ਜੀ। ਪ੍ਰਧਾਨ ਜੀ, ਕੱਲ ਦਾ ਲੰਗਰ ਚੱਲ ਰਿਹਾ, ਬਹੁਤ ਵਧੀਆ ਉਪਰਾਲਾ ਕੀਤਾ ਗਿਆ ਵਾ ਜ਼ਿਲ੍ਹਾ ਅੰਮ੍ਰਿਤਸਰ ਵੱਲੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਸੋ ਸਵੇਰੇ ਸ਼ਾਮ ਤੇ ਲੰਗਰ ਜਿਹੜਾ ਵਾ ਚੱਲਦਾ ਹੀ ਆ, ਦੁਪਹਿਰ ਦੇ ਟਾਈਮ ਦੇ ਉੱਤੇ ਵੀ ਇਸ ਤਰ੍ਹਾਂ ਹੀ ਇਸੇ ਤਰ੍ਹਾਂ ਲੰਗਰ ਦੇ ਵਿੱਚ ਜਿਹੜੀ ਆ ਸੰਗਤ ਆਉਂਦੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ,
ਦੁਪਹਿਰਾਂ ਨੂੰ ਸਵੇਰੇ ਜਿਹੜਾ ਆ ਉਹ ਅੱਜ ਗੋਭੀ, ਆਲੂ ਗੋਭੀ ਦੇ ਨਾਲ ਪ੍ਰਸ਼ਾਦੇ ਚੱਲੇ ਸੀਗੇ।
ਠੀਕ ਹੈ,
ਚਾਹ ਤਿੰਨ ਟਾਈਮ ਚਾਹ ਚੱਲਦੀ ਆ। ਚਾਹ ਦੇ ਤਕਰੀਬਨ ਜਿਸ ਤਰ੍ਹਾਂ ਵੀ ਕੋਈ ਆਗੂ ਆਣ ਕੇ, ਬਾਹਰੋਂ ਕੋਈ ਆਣ ਕੇ ਬਹਿ ਜਾਂਦਾ ਤੇ ਫਿਰ ਉਸੇ ਵੇਲੇ ਚਾਹ, ਜਿਸ ਤਰ੍ਹਾਂ ਘਰ ਦੇ ਵਿੱਚ ਮਹਿਮਾਨ ਕੋਈ ਆ ਜਾਂਦਾ, ਇਸੇ ਤਰ੍ਹਾਂ ਚਾਹ ਜਿਹੜੀ ਆ ਉਹ ਮਿੰਟ ਮਿੰਟ ਤੇ ਬਣਦੀ ਜਾਂਦੀ ਹੈ।
ਜੀ ਜੀ ਜੀ
ਦੁਪਹਿਰੇ ਸਾਡੇ ਚਾਹ ਬਣਦੇ ਜੀ ਚੌਲ ਲੂਣ ਵਾਲੇ, ਜਿਹਨੂੰ ਆਪਾਂ ਤੜਕੇ ਵਾਲੇ ਚੌਲ ਕਹਿ ਦਿੰਦੇ ਆ, ਗੋਭੀ ਗਾਭੀ ਪਾ ਕੇ ਵਧੀਆ ਚੀਜ਼ ਉਹ ਉਹ ਤਿਆਰ ਹੁੰਦੀ ਹੈ।
ਜੀ ਜੀ।
ਹੁਣ ਵੀ ਦਾਲ ਤਿਆਰ ਹੋਈ ਆ, ਸ਼ਾਮ ਦਾ ਜਿਹੜਾ ਪ੍ਰਸ਼ਾਦਾ ਉਹ ਫੇਰ ਤਿਆਰ ਹੋ ਗਿਆ।
ਵੇਖੋ, ਹਾਂਜੀ
ਦਾਲ ਲੂਣ ਮਿਰਚ ਵੇਖ ਲਿਆ ਤੇ ਬਹੁਤ ਵਧੀਆ ਦਾਲ ਬਣੀ ਆ।
ਹਾਂਜੀ,
ਤੇ ਆ ਸਾਡੇ ਬਜ਼ੁਰਗ, ਸਾਡੇ ਚਾਚਾ ਜੀ।
ਮੈਂ ਉਹੀ ਗੱਲ ਕਰਨ ਲੱਗਾ ਹਾਂ ਪ੍ਰਧਾਨ ਜੀ ਵੀ ਮੈਂ ਵੇਖਦਾ ਆ ਪਿੱਛੇ ਵੀ ਵੀ ਨੱਬੇ ਨੱਬੇ ਸਾਲ ਦੇ ਵੀ ਬਜ਼ੁਰਗ ਜਿਹੜੇ ਆ ਉਹ ਇਸ ਅੰਦੋਲਨ ਦੇ ਵਿੱਚ ਭਾਵੇਂ ਠੰਡ ਆ ਤੇ ਪੂਰਾ ਆਪਣਾ ਯੋਗਦਾਨ ਪਾਉਣ ਡਏ, ਤੇ ਜਿਹੜੇ ਪਿੰਡਾਂ ਦੇ ਵਿੱਚ ਬੈਠੇ ਨੇ ਲੋਕ ਉਹਨਾਂ ਨੂੰ ਜਿਹੜਾ ਵਾ ਉਹ ਕੀ ਸੁਨੇਹਾ ਦੇਣਾ ਚਾਹੋਗੇ?
ਵੇਖੋ ਜੀ, ਅਸੀਂ ਤੇ ਉਹਨਾਂ ਭਰਾਵਾਂ ਨੂੰ ਕਹਿੰਦੇ ਆ ਵੀ ਜਿਸ ਤਰ੍ਹਾਂ ਇਹ ਬਜ਼ੁਰਗ ਆਣ ਕੇ ਆ ਟਰਾਲੀਆਂ ਦੇ ਵਿੱਚ ਬੈਠੇ ਆ, ਬਹੁਤੇ ਲੋਕੀ ਕਹਿ ਦਿੰਦੇ ਆ ਯਾਰ ਬਜ਼ੁਰਗਾਂ ਨੂੰ ਠੰਡ ਲੱਗ ਜੂਗੀ, ਆਹ ਹੋ ਜੂਗੀ, ਜੇ ਹੋ ਜੂਗਾ। ਇੱਥੇ ਧਰਨੇ ਦੇ ਵਿੱਚ ਵਧੀਆ ਫੁਲਕਾ ਪਾਣੀ ਵੀ ਵਧੀਆ ਮਿਲ ਰਿਹਾ, ਜਲ ਪਾਣੀ ਵੀ ਵਧੀਆ ਮਿਲਦਾ, ਫੁਲਕਾ ਪਾਣੀ ਵਧੀਆ ਮਿਲਦਾ ਆ।
ਹਾਂਜੀ,
ਬਜ਼ੁਰਗ ਬੈਠੇ ਆ ਇੱਥੇ, ਦੋ ਟਾਈਮ ਵਾਹਿਗੁਰੂ ਵਾਹਿਗੁਰੂ ਕਰਦੇ ਆ, ਫਿਰ ਆਣ ਕੇ ਆਗੂਆਂ ਦੇ ਵਿਚਾਰ ਸੁਣਦੇ ਆ। ਫਿਰ ਇਹ ਇਕੱਲਾ ਨਹੀਂ ਇੱਥੇ ਵੀ ਲੰਗਰਾਂ ਦਾ ਕੰਮ ਚੱਲਿਆ, ਆਗੂਆਂ ਦੇ ਵਿਚਾਰ ਸੁਣਦੇ ਆ, ਫਿਰ ਉੱਥੇ ਸਟੇਜ ਲੱਗਦੀ ਆ।
ਬਿਲਕੁਲ ਬਿਲਕੁਲ
ਸਟੇਜ ਤੋਂ ਸਵੇਰੇ ਵੀ ਜਿਹੜਾ ਆ ਨਿਤਨੇਮ ਹੁੰਦਾ ਆ, ਸ਼ਾਮਾਂ ਨੂੰ ਰਹਿ ਰਾਸ ਹੁੰਦੀ ਆ। ਇਹ ਨਹੀਂ ਵੀ ਉਤਰਾ ਬੈਠੇ ਸਾਰੇ ਲੋਕ ਵੀ ਲੰਗਰ ਪਾਣੀ ਛਕੀ ਜਾਣੇ, ਦੋਵੇਂ ਟਾਈਮ ਨਿਤਨੇਮ ਵੀ ਹੁੰਦਾ।
ਠੀਕ ਹੈ।
ਇਸੇ ਤਰ੍ਹਾਂ ਹੀ ਨਗਰਾਂ ਦੇ ਵਿੱਚੋਂ ਸੰਗਤਾਂ ਨੂੰ ਬੇਨਤੀ ਕਰਦੇ ਆ ਵੀ ਵੱਧ ਚੜ ਕੇ ਧਰਨੇ ਦੇ ਵਿੱਚ ਹੁਣ ਤੁਸੀਂ ਸ਼ਾਮਲ ਹੋਵੋ, ਕਿਉਂ ਕਣਕਾਂ ਜਿਹੜੀਆਂ ਉਹ ਬੀਜੀਆਂ ਗਈਆਂ ਆ, ਪਾਣੀ ਜਿਹੜੇ ਆ ਉਹ ਪਾਣੀ ਲੱਗ ਜਾਂਦਾ, ਕਿਹੜੇ ਝੋਨੇ ਨੂੰ ਰੋਜ਼ ਆਪਾਂ ਪਾਣੀ ਲਾਉਣਾ। ਹੁਣ ਆਪਾਂ ਬਿਲਕੁਲ ਵਿਹਲੇ ਆ। ਜਿਸ ਤਰ੍ਹਾਂ ਪਹਿਲਾਂ ਅੱਜ ਜਦੋਂ ਦੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤੇ ਬੈਠੇ ਆ, ਉਦੋਂ ਦਾ ਇੰਨਾ ਜ਼ਿਆਦਾ ਸੰਘਰਸ਼ ਜ- ਪੂਰੇ ਸਿਖਰਾਂ ਦੇ ਉੱਤੇ ਹੋ ਗਿਆ। ਸੰਗਤਾਂ ਆਉਂਦੀਆਂ ਆ, ਲੋਕੀ ਜਿੱਦਾਂ ਟੂਰਿਸਟ ਆਉਂਦੇ ਆ, ਇਸ ਤਰ੍ਹਾਂ ਆਣ ਕੇ ਲੋਕੀ ਆਣ ਆਣ ਕੇ ਉਹ ਗਾੜੀਆਂ ਆਪਣਾ ਜੀ ਵੇਖ ਕੇ ਜਾਣ ਡਏ ਨੇ ਸਾਰਾ ਮੋਰਚਾ। ਮੋਰਚੇ ਦੇ ਵਿੱਚ ਲੋਕੀ ਆਣ ਕੇ ਜੋ ਸੇਵਾ ਆ ਉਹ ਕੋਈ ਭੱਜਲ ਦੀ ਕਰਨ ਦਿਆ, ਕੋਈ ਕਿਸ ਤਰ੍ਹਾਂ ਦੀ ਸਬਜ਼ੀਆਂ ਦੀ, ਇਸੇ ਤਰ੍ਹਾਂ ਸੇਵਾ ਚੱਲਣੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।